ਹਾਂਜੀ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦੇ? ਹਾਂਜੀ ਵੀਰੇ, ਤੁਹਾਨੂੰ ਛੋਟੀ ਜਿਹੀ ਇੱਕ ਅਪੀਲ ਕਰਨੀ ਸੀ, ਜਿਵੇਂ ਵੱਧ ਰਹੀ ਗਰਮੀ ਕਰਕੇ ਤੇ ਆਪਾਂ ਸਾਰੇ ਭਰਾਵਾਂ ਨੇ ਮਿਲ ਕੇ ਆਹ ਦਰਖਤ ਲਾਏ ਨੇ, ਬੂਟੇ ਲਾਏ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਸਾਰਾ ਕੰਮ ਆਪਾਂ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਕੀਤਾ ਤੇ ਤੁਸੀਂ ਵੀ ਸਾਰੇ ਭਰਾਵਾਂ ਨੇ ਰਲ ਕੇ ਨਾ ਵੱਧ ਤੋਂ ਵੱਧ ਉਪਰਾਲਾ ਕਰਨਾ, ਸਾਰੇ ਭਰਾਵਾਂ ਨੇ ਆਪਣੇ ਪੰਜਾਬ ਨੂੰ ਬਚਾਉਣਾ ਹੈ ਨਾ, ਤੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ, ਨਸ਼ਿਆਂ ਤੋਂ ਵੀ ਬਚਾਉਣਾ ਤੇ ਆਪਣੇ ਵਾਤਾਵਰਨ ਦੂਸ਼ਿਤ ਹੋਣ ਤੋਂ ਵੀ ਬਚਾਉਣਾ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਈ, ਆਪਣੇ ਪੰਜਾਬ ਦਾ ਅੱਜ ਕੱਲ੍ਹ ਤਾਪਮਾਨ ਕਿੰਨਾ ਵੱਧ ਗਿਆ ਨਾ, ਕਿੰਨੇ ਆਪਣੇ ਪੰਛੀ ਮਰ ਗਏ, ਰੁੱਖ ਕਿੰਨੇ ਘੱਟ ਗਏ। ਤੇ ਉਹ ਪੰਛੀ ਤਾਂ ਤਾਂ ਮਰਦੇ ਨੇ, ਉਹਨਾਂ ਦਾ ਘਰ ਤਾਂ ਹੈ ਨਹੀਂ ਗਾ। ਇਸ ਲਈ ਆਪਾਂ ਵੱਧ ਤੋਂ ਵੱਧ ਬਾਈ ਕੁਦਰਤ ਦੀ ਰੱਖਿਆ ਕਰਨੀ ਆ।
ਲਾਇਆ ਕਰੋ ਨਾ, ਹਰ ਇੱਕ ਹਫ਼ਤੇ ਪੰਜ ਚਾਰ ਜਿਹੜੇ ਰੁੱਖ ਆ ਜ਼ਰੂਰ ਲਾਉਣੇ ਆ ਹਨਾ ਤੁਸੀਂ, ਤਾਂ ਕਿ ਹੌਲੀ ਹੌਲੀ ਆਪਣਾ ਵਾਤਾਵਰਨ ਜਿਹੜਾ ਵਧੀਆ ਸੁਰੱਖਿਅਤ ਕਰ ਸਕੀਏ। ਤੁਸੀਂ ਸਾਰੇ ਭਰਾਵਾਂ ਨੇ ਜ਼ਰੂਰ ਰੁੱਖ ਲਾਉਣੇ ਹਨਾ, ਆਪਣੇ ਮੇਰੇ ਲਈ ਨਹੀਂ ਤਾਂ ਆਪਣੇ ਲਈ, ਆਪਣੇ ਪੰਜਾਬ ਲਈ ਜ਼ਰੂਰ ਰੁੱਖ ਲਾਇਓ ਹਨਾ। ਤੇ ਆਪਾਂ ਨੂੰ ਵੀਡੀਓ ਟੈਗ ਕਰਿਓ ਹਨਾ, ਜਿਹੜੇ ਜਿਹੜੇ ਰੁੱਖ ਲਾਉਣਗੇ ਤੇ ਆਪਾਂ ਉਹਨਾਂ ਦੀ ਵੀਡੀਓ ਜ਼ਰੂਰ ਪਾਵਾਂਗੇ ਹਨਾ, ਮੈਂਸ਼ਨ ਕਰਿਓ। ਧੰਨਵਾਦ ਮੇਰਾ ਵੀਰ।
ਵਸਦਾ ਏ ਤੂੰ ਸਭ ਚੋਂ ਉਸ ਦਾ ਦੀਦਾਰ ਕਰ। ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ ਕਰ। ਤੂੰ ਮਿੱਠਾ ਬੋਲ ਤੂੰ।